ਸੋ ਇੱਕ ਵੱਡੀ ਖਬਰ ਦਾ ਰੁਖ ਕਰਦੇ ਹੈਗੇ ਹਾਂ tarntaran ਦਾ ਪਿੰਡ ਝਬਾਲ ਖੁਰਦ, ਜਿੱਥੇ ਕਿ ਇੱਕ ਬੇਹੱਦ ਵੱਡੀ ਘਟਨਾ ਵਾਪਰੀ ਹੈ। ਪਿੰਡ ਦੀਆਂ ਰਹਿਣ ਵਾਲੀਆਂ ਸੱਸ ਨੂੰਹ ਦੇ ਵੱਲੋਂ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਸੋ ਦੱਸਿਆ ਜਾ ਰਿਹਾ ਕਿ ਗੁਟਕਾ ਸਾਹਿਬ ਦੇ ਅੰਗ ਭੰਗ ਕਰਕੇ ਜਿਹੜਾ ਕੀ ਆ ਰੂੜੀ ਦੇ ਉੱਪਰ ਸੁੱਟੇ ਗਏ ਸਨ, ਜਿਸ ਤੋਂ ਬਾਅਦ ਜਿਵੇਂ ਹੀ ਇਹ ਮਸਲਾ ਪਿੰਡ ਦੇ ਲੋਕਾਂ ਦੇ ਧਿਆਨ ਦੇ ਵਿੱਚ ਆਉਂਦਾ ਤਾਂ ਪਿੰਡ ਦੇ ਮੋਤਬਰ ਉਸ ਥਾਂ ਦੇ ਉੱਪਰ ਪਹੁੰਚ ਜਾਂਦੇ ਨੇ, ਜਿੱਥੇ ਕਿ ਗੁਟਕਾ ਸਾਹਿਬ ਦੇ ਅੰਗ ਭੰਗ ਕਰਕੇ ਸੁੱਟੇ ਜਾਂਦੇ ਨੇ। ਉਹਨਾਂ ਅੰਗਾਂ ਨੂੰ ਇਕੱਠਾ ਕੀਤਾ ਜਾਂਦਾ ਬੜੇ ਸਤਿਕਾਰ ਦੇ ਸਹਿਤ ਅਤੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਰੱਖ ਦਿੱਤਾ ਜਾਂਦਾ। ਸੋ ਇਸ ਬੇਅਦਬੀ ਦੀ ਘਟਨਾ ਨੂੰ ਲੈ ਕੇ ਜਿੱਥੇ ਪਿੰਡ ਦੇ ਵਿੱਚ ਅਤੇ ਸੰਗਤਾਂ ਦੇ ਵਿੱਚ ਵੱਡਾ ਰੋਸ ਵੇਖਣ ਨੂੰ ਮਿਲ ਰਿਹਾ, ਉੱਥੇ ਹੀ ਜਦੋਂ ਇਸ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਗਈ ਕਿ ਆਖਿਰਕਾਰ ਅਜਿਹਾ ਕੌਣ ਹੈ ਜਿਸ ਦੇ ਵੱਲੋਂ ਇੱਕ ਵਾਰ ਫਿਰ ਤੋਂ ਬੇਅਦਬੀ ਕੀਤੀ ਗਈ ਹੈਗੀ ਹੈ। tarntaran ਦੇ ਪਿੰਡ ਝਬਾਲ ਖੁਰਦ ਦਾ ਇਹ ਮਾਮਲਾ ਹੈ ਅਤੇ ਜਦੋਂ ਪਿੰਡ ਦੀ ਪੰਚਾਇਤ ਅਤੇ ਮੋਤਬਰਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਮਾਮਲੇ ਦੀ ਤਹਿਕੀਕਾਤ ਸ਼ੁਰੂ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੋਸ਼ੀਆਂ ਦੀ ਪਹਿਚਾਣ ਕਰ ਲਈ ਗਈ ਹੈ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਮੋਤਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਹੈ ਕਿ ਦੋ ਸੰਸਥਾਵਾਂ ਚੱਲ ਰਹੀਆਂ ਸਨ, ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਗੁਟਕਾ ਸਾਹਿਬ ਅਤੇ ਹੋਰ ਜਿਹੜੇ ਕਿ ਧਾਰਮਿਕ ਪੁਸਤਕਾਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸਨ। ਪੰਜ ਜਿਹੜੀਆਂ ਕਿ ਉਹ ਗੁਟਕਾ ਸਾਹਿਬ ਅਤੇ ਕਿਤਾਬਾਂ ਦਿੱਤੀਆਂ ਗਈਆਂ ਸਨ, ਜੋ ਪਿੰਡ ਦੇ ਵਿੱਚ ਹੀ ਵੱਖ-ਵੱਖ ਘਰਾਂ ਦੇ ਵਿੱਚ ਉਹ ਵੰਡੇ ਗਏ ਸਨ। ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਇਹ ਘਟਨਾ ਵਾਪਰਦੀ ਹੈ ਤਾਂ ਆਪਣੇ ਪੱਧਰ ਦੇ ਉੱਪਰ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ। ਤਾਂ ਚਾਰ ਘਰਾਂ ਦੇ ਵਿੱਚ ਕੋ ਤਾਂ ਗੁਟਕਾ ਸਾਹਿਬ ਮਿਲ ਗਏ, ਪਰ ਇੱਕ ਘਰ ਦੇ ਵਿੱਚ ਜਦੋਂ ਨਹੀਂ ਮਿਲੇ ਤਾਂ ਉਸ ਪਰਿਵਾਰ ਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਗਈ, ਪਹਿਲਾਂ ਤਾਂ ਉਹ ਨਾ ਨੁੱਕਰ ਕਰਦੇ ਹੋਏ ਨਜ਼ਰ ਆਉਂਦੇ ਨੇ ਸੱਸ ਅਤੇ ਨੂੰਹ, ਪਰ ਬਾਅਦ ਦੇ ਵਿੱਚ ਜਦੋਂ ਪੂਰੇ ਮਾਮਲੇ ਨੂੰ ਲੈ ਕੇ ਪੁਖਤਾ ਸਬੂਤ ਦਿੱਤੇ ਜਾਂਦੇ ਨੇ ਤਾਂ ਫਿਰ ਆਖਿਰਕਾਰ ਦੋਵੇਂ ਸੱਸ ਅਤੇ ਨੂੰਹ ਮੰਨ ਹੀ ਗਈਆਂ ਕਿ ਉਹਨਾਂ ਦੇ ਵੱਲੋਂ ਹੀ ਇਹ ਜਿਹੜੀ ਹੈ ਉਹ ਗਲਤ ਹਰਕਤ ਕੀਤੀ ਗਈ ਹੈ। ਜਿਸ ਤੋਂ ਬਾਅਦ ਹੁਣ ਪਿੰਡ ਦੇ ਲੋਕਾਂ ਦੇ ਵੱਲੋਂ ਇਹਨਾਂ ਸੱਸ ਅਤੇ ਨੂੰਹ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਸੋ ਪਿੰਡ ਦੇ ਲੋਕਾਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਪਹਿਲਾਂ ਉਹ ਸੁਣੋ।
100% ਜਿਹੜਾ ਪ੍ਰੂਫ ਮਿਲ ਗਿਆ ਵੀ ਉਹਨਾਂ ਨੇ ਕੀਤਾ। ਹੁਣ ਦੋ ਜਣਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ, ਸੱਸ ਤੇ ਨੂੰਹ। ਉਹਨਾਂ ਦਾ ਘਰ ਦਾ ਬੰਦਾ ਕੋਈ ਇਹ 'ਚ ਕੋਈ ਹੈ ਨਹੀਂ ਆ, ਇਨਵੋਲਵ ਨਹੀਂ ਆ।
ਇਨਵੋਲਵ ਨਹੀਂ ਹੈ।
ਉਹਨਾਂ 'ਚ ਵੀ ਹੁਣ ਵੇਖਿਆ ਜਾਊਗਾ ਵੀ ਸੱਸ ਦੋਸ਼ੀ ਹੈ ਕਿ ਨੂੰਹ ਆ। ਜਿਹੜਾ ਬੇਗੁਨਾਹ ਹੋਊਗਾ ਉਹਨੂੰ ਛਡਾਇਆ ਜਾਊਗਾ ਤੇ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਵਾਂਗੇ, ਭਾਵੇਂ ਉਹ ਕੋਈ ਵੀ ਹੈ, ਸਾਰੇ ਪਿੰਡ ਵੱਲੋਂ।
ਹਾਂ, ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ 5 ਗੁਟਕਾ ਸਾਹਿਬ ਮੈਨੂੰ ਆਏ ਸੀ ਸਿੱਖ ਐਡ ਫਾਊਂਡੇਸ਼ਨ ਵੱਲੋਂ, ਜਿਹੜੀ ਸੰਸਥਾ ਵੱਲੋਂ ਉਹ ਆਪਣਾ ਟਿਊਸ਼ਨ ਸੈਂਟਰ ਚਲਾਉਂਦੇ ਆ।
ਅੱਛਾ ਜੀ।
ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ।
ਹੂੰ।
ਉਹ ਅਸੀਂ ਘਰਾਂ ਚੋਂ ਸਾਰਿਆਂ ਚੋਂ ਪੁੱਛਗਿੱਛ ਕੀਤੀ, 4 ਗੁਟਕਾ ਸਾਹਿਬ ਮਿਲ ਗਏ ਸਾਨੂੰ, ਇੱਕ ਘਰ ਚੋਂ ਨਹੀਂ ਮਿਲਿਆ।
ਹੂੰ। ਅੱਛਾ ਜੀ।
ਪਰ ਉਹ ਘਰ ਵਾਲੇ ਮੁੱਕਰ ਗਏ ਸੀ ਕਿ ਸਾਨੂੰ ਆਇਆ ਹੀ ਨਹੀਂ, ਇਹ ਛੋਟੇ ਬੱਚੇ ਨੂੰ ਦਿੱਤਾ ਹੋ ਸਕਦਾ ਬਾਹਰ ਦੇ ਕਿਤੇ ਡਿੱਗ ਪਿਆ ਹੋਵੇ, ਪਰ ਸਾਨੂੰ ਆਇਆ ਨਹੀਂ।
ਅੱਛਾ। ਅੱਛਾ। ਹੂੰ।
ਉਹ 1 ਸਾਲ ਪਹਿਲਾਂ ਦਿੱਤਾ ਸੀ।
ਅੱਛਾ ਜੀ।
ਪਰ ਜਦੋਂ ਵਿਸਥਾਰ ਨਾਲ ਪਤਾ ਕੀਤਾ ਚੰਗੇ ਤਰੀਕੇ ਨਾਲ ਉਹਨਾਂ ਨੂੰ ਪੁੱਛਗਿੱਛ ਕੀਤੀ, ਰਾਤ ਸੱਦਿਆ, ਪਰ ਫਿਰ ਉਹ ਮੰਨ ਗਏ। ਫਿਰ ਇੱਕ ਉਹਨਾਂ ਦੇ ਜਿਹੜੇ ਨਾਲ ਬੇਅਦਬੀ ਦੇ ਟਾਈਮ ਤੇ ਜਿਹੜੇ ਕਾਗਜ਼ ਸੁੱਟੇ ਸੀ ਉੱਥੇ, ਜਦੋਂ ਉੱਥੇ ਗੁਟਕਾ ਸਾਹਿਬ ਦੇ ਪੰਨੇ ਪਾੜ ਕੇ ਸੁੱਟੇ ਆ, ਜਿਹੜੇ ਡਿੱਗੇ ਸੀ ਨਾ ਉੱਥੇ ਜੀ, ਉਹਨਾਂ ਦੇ ਨਾਲ ਦਾ ਸੰਬੰਧਿਤ ਸਮਾਨ ਸਾਨੂੰ ਮਿਲ ਗਿਆ ਜੀ ਉੱਥੋਂ।
ਅੱਛਾ ਜੀ।
ਬਾਹਰੋਂ ਉਹਨਾਂ ਦੇ ਘਰੋਂ ਮਿਲ ਗਿਆ।
ਅੱਛਾ ਜੀ।
ਕਿਤਾਬਾਂ ਉਹ ਮਿਲ ਗਈਆਂ, ਜਿਨ੍ਹਾਂ ਦੇ ਵਿਚਲੇ ਪੇਪਰ ਵੀ ਉਹ ਨਾਲ ਹੀ ਰੂੜੀ ਤੋਂ ਮਿਲੇ ਸੀ ਜਿੱਥੇ ਬੇਅਦਬੀ ਹੋਈ ਹੈ, ਉਹਨਾਂ ਨੇ ਪਾੜ ਕੇ ਪੰਨੇ ਸੁੱਟੇ ਸੀ।
ਹਾਂਜੀ।
ਤੇ ਉਹ ਗੱਲ ਕਲੀਅਰ ਹੋ ਗਈ ਜੀ। ਫਿਰ ਉਹਨਾਂ ਰਾਤੀ ਕਿਹਾ ਮਾਫੀ ਦੇ ਦਿਓ ਸਾਨੂੰ। ਮਾਫੀ ਵਾਲੀ ਗੱਲ ਤਾਂ ਕੋਈ ਨਹੀਂ ਸੀ, ਪਿੰਡ ਦਾ ਇਕੱਠ ਹੋਇਆ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਤੇ ਜੀ ਦੋਨੇ ਜਾਣੇ। ਹੁਣ ਅਗਲੀ ਕਾਰਵਾਈ ਪੁਲਿਸ ਕਰੇ।
ਸੋ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਜਿਹੜੀ ਹੈਗੀ ਹੈ ਪਿੰਡ ਵਾਸੀਆਂ ਦੇ ਵੱਲੋਂ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ, ਉਸ ਦੇ ਆਧਾਰ ਦੇ ਉੱਪਰ ਸਖਤ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਉਸੇ ਵੇਲੇ ਹੀ ਪੁਲਿਸ ਨੂੰ ਜਿਹੜੀ ਸ਼ਿਕਾਇਤ ਕਰ ਦਿੱਤੀ ਗਈ ਸੀ ਅਤੇ ਪੁਲਿਸ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਵੀ ਜਦੋਂ ਜਾਂਚ ਪੜਤਾਲ ਅਮਲ ਦੇ ਵਿੱਚ ਲਿਆਂਦੀ ਗਈ ਤਾਂ ਪਿੰਡ ਦੇ ਵਿੱਚ ਰਹਿਣ ਵਾਲੀਆਂ ਦੋ ਔਰਤਾਂ, ਜੋ ਕਿ ਰਿਸ਼ਤੇ ਦੇ ਵਿੱਚ ਸੱਸ ਅਤੇ ਨੂੰਹ ਨੇ, ਸਤਕਾਰ ਕੌਰ ਅਤੇ ਰਾਜਵੀਰ ਕੌਰ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ, ਜਿਨ੍ਹਾਂ ਨੂੰ ਹੁਣ ਫੜ ਲਿਆ ਗਿਆ ਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਤੁਸੀਂ ਵੀ ਸੁਣੋ ਥਾਣਾ ਇੰਚਾਰਜ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕੱਲ੍ਹ ਜਿਹੜੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ, ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ। ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸਾਂ ਰਾਹੀਂ ਤੇ ਪਿੰਡ ਚੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟਰੇਸ ਕੀਤਾ ਗਿਆ। ਪੂਰੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਕੇਸ ਟਰੇਸ ਕਰਕੇ ਦੋ ਲੇਡੀਜ਼ ਆ, ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ, ਇਹ ਦੋਨੋਂ ਨੂੰਹ ਸੱਸ ਨੇ। ਇਹਨਾਂ ਨੂੰ ਜਿਹੜਾ ਹਿਰਾਸਤ 'ਚ ਲਿਆ ਏ ਤੇ ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊ।
ਸਰ, ਕੀ ਲੱਗਾ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਕੋਈ ਜਾਣਬੁੱਝ ਕੇ ਭੁੱਲ ਹੋਈ ਆ ਜਾਂ ਕਿਸ ਤਰ੍ਹਾਂ ਕੀ ਜਾਂ?
ਇਹ ਉਹਨਾਂ ਦੇ ਜੀ ਤਫਤੀਸ਼ ਦਾ ਵਿਸ਼ਾ ਵਾ, ਇਹਨੂੰ ਇਹ ਤਫਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ।
ਕਾਬਲੇ ਜ਼ਿਕਰ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਇਸ ਤਰ੍ਹਾਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ ਅਤੇ ਸੰਗਤਾਂ ਦੀਆਂ ਭਾਵਨਾਵਾਂ ਠੇਸ ਪਹੁੰਚਾਈ ਗਈ ਹੋਵੇ। ਸੋ ਲੋੜ ਹੈ ਅਜਿਹੇ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੇ ਜਾਣ ਦੀ, ਤਾਂ ਕਿ ਅਜਿਹੀਆਂ ਘਟਨਾਵਾਂ ਨੂੰ